ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਤੁਹਾਨੂੰ ਦੱਸਣ ਦੀ ਲੋੜ ਹੀ ਨਹੀਂ ਜੀ, ਤੁਹਾਨੂੰ ਅੰਦਾਜ਼ਾ ਹੋ ਹੀ ਗਿਆ ਹੋਣਾ, ਕਿਉਂਕਿ ਆਪਣੇ ਚੈਨਲ ਤੇ ਬਾਈ ਦੀਆਂ ਰੂਟੀਨ ਵਾਂਗੂ ਵੀਡੀਓ ਹੁੰਦੀਆਂ ਰਹਿੰਦੀਆਂ ਨੇ। ਪਿੰਡ ਬੱਧਨੀ ਖੁਰਦ ਜੀ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਨੂੰ ਨਗ ਤਾਂ ਚਾਰ ਹੀ ਦਿਖਾਉਂਦੇ ਆ, ਨਗ ਤਾਂ ਬਾਈ ਕੋਲ ਜ਼ਿਆਦੇ ਆ, ਪਰ ਇਹ ਤਾਜ਼ੇ ਸੂਏ ਕਰਕੇ ਬਾਈ ਕਹਿੰਦਾ ਅੱਜ ਆਪਾਂ ਚਾਰ ਹੀ ਦਿਖਾਵਾਂਗੇ। ਕੁਛ ਪਸ਼ੂ ਬਾਈ ਦੇ ਆਉਂਦੇ ਆ ਜੀ ਰਸਤੇ 'ਚ ਆ। ਡਿਟੇਲ ਪ੍ਰੋਪਰ ਬਾਈ ਤੋਂ ਲੈ ਦਾਂਗੇ ਜੀ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਥੱਲੇ ਵਾਲੇ ਪਾਸੇ ਚੱਲਦਾ ਰਹਿਣਾ। ਇੱਕ ਵੀਰਾਂ ਨੂੰ ਸਪੈਸ਼ਲ ਬੇਨਤੀ ਹੈ ਕਿ ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣਾ ਹੈ, ਤਸੱਲੀ ਪਰਖ ਜ਼ਰੂਰ ਕਰ ਲਿਆ ਕਰੋ, ਕਿਉਂਕਿ ਵੀਰੇ ਤੁਸੀਂ ਪੈਸੇ ਲਾਉਣੇ ਆ। ਡਿਟੇਲ ਪ੍ਰੋਪਰ ਬਾਈ ਤੋਂ ਲੈ ਦਿੰਦੇ ਆ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਵੀਰੇ। ਨਾਮ ਮੇਰਾ ਸਣੀ ਹੈ ਵੀਰੇ, ਪਿੰਡ ਬੱਧਨੀ ਖੁਰਦ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ?
ਮੋਬਾਇਲ ਮੋਬਾਈਲ ਨੰਬਰ ਬਾਹਠ ਅੱਠ ਇਕੱਤੀ ਚੁਰੰਜਾ ਸੱਤ ਪਝੱਤਰ।
ਠੀਕ ਹੈ। ਇੱਕ
ਇੱਕ ਨੰਬਰ ਹੋਰ ਆ ਜੀ, ਸਤਾਨਵੇਂ ਅੱਠ ਸੌ ਤੇਰਾਂ ਜ਼ੀਰੋ ਚੌਵੀ ਜ਼ੀਰੋ ਛੇ ਹੈ ਤੇ ਮੇਰਾ WhatsApp number ਹੈ ਜੀ।
ਠੀਕ ਹੈ ਬਾਈ, ਜਿਹੜੀ ਆਪਾਂ ਸ਼ੌਂਕ ਦੇ ਨਾਲ ਪਾਈ ਸੀਗੀ ਇੱਕ ਝੋਟੀ ਜੀ, ਕਿੰਨੇ ਕੁ ਫੋਨ ਆ ਗਏ ਜੀ?
ਹਾਂਜੀ, ਫੋਨ ਬਹੁਤ ਆਏ ਵੀਰੇ ਭਰਾਵਾਂ ਦੇ ਵਾਧੂ।
ਵਾਧੂ ਫੋਨ ਆ ਗਏ ਜੀ। ਠੀਕ ਹੈ ਜੀ। ਵੈਸੇ ਸ਼ੌਂਕ ਸ਼ੌਂਕੀਆਂ ਬੰਦੇ ਦੇ ਸ਼ੌਂਕੀਆਂ ਬੰਦਿਆਂ ਦੇ ਵੀ ਆਏ ਹੋਣਗੇ।
ਸ਼ੌਂਕ ਵੱਲੋਂ ਹੀ ਪਾਈ ਸੀ ਉਹ ਤਾਂ ਆਪਾਂ। ਹਾਂਜੀ ਹਾਂਜੀ ਹਾਂਜੀ, ਉਹ ਵੀ ਝੋਟੀ ਹੈਗੀ ਐ ਤਾਂ ਆਪਣੇ ਕੋਲੇ ਝੋਟੀਆਂ ਅੰਦਰ ਹੈਗੀਆਂ ਸੱਤ ਅੱਠ ਹੋਰ ਵੀ ਖੜੀਆਂ ਵਾ, ਫਿਰ ਬਾਹਲੇ ਮਾਲ 'ਚ ਪਤਾ ਨਹੀਂ ਲੱਗਦਾ।
ਠੀਕ ਹੈ ਜੀ, ਠੀਕ ਹੈ ਜੀ, ਸਹੀ ਗੱਲ ਹੈ ਜੀ। ਬਾਕੀ ਉਹ ਥੋੜ੍ਹੀਆਂ ਵਿੱਚੋਂ ਕੱਚੀਆਂ ਹੈਗੀਆਂ। ਠੀਕ ਹੈ,
ਹਾਂਜੀ, ਇਹ ਬੋਲੇ ਜਾਂ ਝੋਟੀਆਂ ਉਹ ਮੈਂ ਕਦੋਂ ਦੁੱਧ ਉੱਤੇ ਆ ਗਈਆਂ ਨਾ, ਫਿਰ ਉਸ ਹਿਸਾਬ ਨਾਲ ਭਰਾਵਾਂ ਨੂੰ ਦਿਖਾਵਾਂਗੇ।
ਠੀਕ ਹੈ ਜੀ,
ਇੱਕ ਮਈਆਂ ਅੱਜ ਦੋ ਤਿੰਨਾਂ ਜਣਿਆਂ ਨੇ ਚੋਈਆਂ ਵੀ ਆ ਉਹ।
ਠੀਕ ਹੈ ਜੀ। ਵਿੱਚੋਂ ਕੁਛ ਦੇ ਸੌਦੇ ਚੱਲੀ ਜਾਂਦੇ ਆ।
ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ। ਤੇ ਮਾਰਨਿੰਗ ਕਿੰਨੇ ਨਗ ਆਉਣੇ ਆ ਜੀ?
ਵੀਰੇ ਅੱਠ ਮਈਆਂ ਲਈਆਂ ਉੱਧਰੋਂ ਹਰਿਆਣੇ।
ਠੀਕ ਹੈ ਜੀ, ਮਾਰਨਿੰਗ ਤੱਕ ਆ ਜਾਣਗੇ।
ਹਾਂਜੀ, ਚਾਰ ਮਈਆਂ ਤਾਂ ਆ ਗਈਆਂ ਵਾ, ਪੰਜ ਆ ਗਈਆਂ ਵਾ, ਚਾਰ ਮਈਆਂ ਤਿੰਨ ਚਾਰ ਹੋਰ ਆਉਂਦੀਆਂ।
ਠੀਕ ਹੈ ਜੀ। ਹਾਂਜੀ, ਤਿੰਨ ਚਾਰ ਹੋਰ ਆਉਣੀਆਂ।
ਹਾਂਜੀ,
ਠੀਕ ਹੈ ਬਾਈ। ਇੱਕ
ਆਹ ਹੈਗੀ ਝੋਟੀ ਦੂਜਾ ਸੂਆ, ਸੂਈ ਨੂੰ ਇਹਨੂੰ ਬਾਰਾਂ ਤੇਰਾਂ ਦਿਨ ਹੋ ਗਏ, ਪੰਦਰਾਂ ਹੀ ਹੋ ਗਏ ਹੋਣੇ ਵੀਰੇ ਦਿਨ।
ਕਦੋਂ ਸੂਈ ਹੈ ਜੀ? ਬੱਚਾ ਕੀ ਹੈ ਜੀ?
ਬੱਚਾ ਮਗਰ ਕੱਟਾ ਵੈਂਦੇ ਤੋਰੀ ਪੁੱਤ ਝੋਟੀ ਨੂੰ।
ਠੀਕ ਹੈ ਜੀ। ਕਿੰਨਾ ਦੁੱਧ ਭਾਂਡੇ ਵਾਲਾ ਤਿਆਰ ਹੈ ਜੀ?
ਵੀਰੇ ਦੁੱਧ ਤਾਂ ਕਿਹਾ ਵਾ ਉਹਨਾਂ ਨੇ ਸੋਲਾਂ ਸਤਾਰਾਂ, ਆਪਣੇ ਕੋਲੇ ਹੁਣ ਚੌਦਾਂ ਦੇ ਪੰਦਰਾਂ ਦੇ ਵਿਚਾਲੇ ਚੌਦਾਂ ਕਿਲੋ ਠੰਡਾ ਦੁੱਧ ਹੈਗਾ ਚੋਣ ਵਾਲਾ।
ਚੌਦਾਂ ਤੇ ਪੰਦਰਾਂ ਦੇ ਵਿਚਾਲੇ ਠੰਡਾ ਦੁੱਧ ਤਿਆਰ ਹੈ ਜੀ।
ਹਾਂਜੀ, ਅੱਜ ਹੀ ਮੱਝਾਂ ਆਈਆਂ ਆਪਣੇ ਕੋਲੇ ਸਵੇਰੋਂ, ਆ ਸਵੇਰ ਵਾਲੀ ਚੁਆਈ ਮਈਆਂ ਦੀ ਹੋਈ ਨਹੀਂ ਸੀਗੀ, ਡੰਗ ਤੇ ਡੰਗ ਹੀ ਆ ਮਈਆਂ ਦੇ ਬਾਜ਼ਾਰ।
ਲਓ ਜੀ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਕਿਉਂਕਿ ਮਾਰਨਿੰਗ ਹੀ ਆਈਆਂ ਗਿਆ।
ਹਾਂਜੀ, ਤੇ ਕੱਦ ਕਾਠ ਦੇਖ, ਥਣ ਲੇਵਾ, ਥਣ ਥੁਣ ਦਿਖਾ ਵੀਰੇ ਕਿੰਨਾ ਗੈਪ ਆ, ਰੰਗ ਬਾਲ ਚ ਦਿਖਾ।
ਠੀਕ ਹੈ ਜੀ। ਲਓ ਜੀ, ਹਾਈਟ ਚੈੱਕ ਕਰ ਲਓ, ਕੁਆਲਿਟੀ ਚੈੱਕ ਕਰ ਲਓ। ਥਣ ਕੱਲਾ ਕੱਲਾ ਗਿੱਠ ਗਿੱਠ ਤੇ ਵਿੱਥੀ ਵਾਂਗੂ ਆ, ਤੇ ਹਵਾਨਾ ਐਚ ਐਫ ਗਾਂਆਂ ਨਾਲੋਂ ਵੀ ਚੰਗਾ ਤਿਆਰ ਕਰਾਈ ਕਰੀ ਫਿਰਦੀ ਹੈ ਜੀ।
ਤਾਂ ਹੀ ਗਾਂ ਝੋਟੀ ਨੂੰ ਮੈਂ ਨਾ ਲੇਵਾ ਦੇਖ ਯਾਰ ਵੀਰੇ, ਪਿਓਰ ਬਟਨ ਵਾਲਾ ਲੇਵਾ ਇਹਦਾ।
ਸਹੀ ਗੱਲ ਹੈ ਜੀ। ਬਟਨ ਵਾਲਾ ਚੈੱਕ ਕਰ ਲਓ ਜੀ, ਆਹ ਬਟਨ ਵਾਲਾ ਜੀ, ਚੈੱਕ ਕਰ ਲਓ।
ਇੱਥੇ ਮਾਰ ਕੈਮਰਾ, ਚੋਣ ਪਸਮਾ ਇੰਨਾ ਵਧੀਆ, ਧਾਰ ਪੋਲੀ ਆ, ਕੋਈ ਐ ਨੀ ਗੀ ਪੈਟ ਪੁੜਾ ਦੇਖ, ਪਿੰਡਾ ਪੂਰਾ ਪਤਲਾ ਵਾ।
ਬਾਕੀ ਹਾਈਟ ਚੰਗੀ ਆ, ਪਤਲੀ ਚਮੜੀ ਆ, ਹਾਈਟ ਦੇ ਪੱਖ ਤੋਂ ਪੂਰੀ ਚੰਗੀ ਆ, ਜੈਡ ਬਲੈਕ ਆ ਜੀ ਸਾਰੀ ਦੀ ਸਾਰੀ।
ਦੁੱਧ ਤਾਂ ਯਾਰ ਵੀਰੇ ਆਰਾਮ ਨਾਲ ਅਠਾਰਾਂ ਕਿਲੋ ਕੱਢੂਗੀ ਯਾਰ।
ਅੱਜ ਦਾ ਕਿੰਨਾ ਤਿਆਰ ਆ ਜੀ?
ਅੱਜ ਦਾ ਵੀਰੇ ਹੋਊ ਇਹਦੇ ਥੱਲੇ ਚੌਦਾਂ ਕਿਲੋ ਦੁੱਧ ਤਿਆਰ।
ਠੀਕ ਆ ਜੀ, ਥਣਾਂ ਦੀ ਡਨ ਆ ਜੀ।
ਥਣਾਂ ਦੀ ਪੂਰੀ ਧਾਰਾ ਮਰਾ ਲੈਣੇ ਆ।
ਠੀਕ ਹੈ ਜੀ, ਬਾਲਟੀ ਲੈ ਕੇ ਆਇਓ ਜੀ।
ਬਾਲਟੀ ਲਿਆ ਬਾਈ।
ਠੀਕ ਹੈ ਜੀ।
ਇੱਕ ਇਹ ਵੀ ਭਰਾਵਾਂ ਦਾ ਆਪਾਂ ਨੂੰ ਵੀਰੇ, ਆਪਾਂ ਧਾਰਾਂ ਅੱਗੇ ਥੱਲੇ ਮਾਰ ਦਿੰਦੇ ਸੀਗੇ।
ਹਾਂਜੀ,
ਭਰਾ ਇੱਕ ਆਪਾਂ ਨੂੰ ਕਿਹਾ ਤਰਨ ਤਾਰਨ ਤੋਂ, ਉਹਨਾਂ ਨੇ ਭਰਾਵਾਂ ਨੇ ਕਹਿੰਦੇ ਧਾਰਾਂ ਥੱਲੇ ਨਾ ਮਾਰਿਆ ਕਰੋ।
ਠੀਕ ਹੈ ਜੀ।
ਉਹ ਭੈਣ ਭਰਾ ਇਹ ਆਪਾਂ ਨੂੰ ਕਹਿਣ ਦੱਸਦੇ ਆ ਵੀਰੇ, ਆਪਾਂ ਉਹਨਾਂ ਦੀ, ਹਾਂਜੀ ਉਹ ਜ਼ਰੂਰੀ ਆ।
ਸੁਝਾਅ ਦੇਣਾ ਹੱਕ ਆ ਜੀ ਉਹਨਾਂ ਦਾ, ਧੰਨਵਾਦ ਆਪਾਂ ਤਾਂ ਕਹਿੰਦੇ ਆ ਬਈ ਜਿਹੜੇ ਵੀਰ ਆਪਾਂ ਨੂੰ ਸੁਝਾਅ ਦਿੰਦੇ ਆ।
ਬੱਚਾ ਛੱਡ ਆ। ਆਪਾਂ ਮਈਆਂ ਪਸਮਾਈ ਦੀਆਂ ਵੀਰੇ, ਪਹਿਲਾਂ ਪਸਮਾਤੀਆਂ ਸੀਗੀਆਂ, ਫਿਰ ਵੀਡੀਓ ਬਾਹਲੀ ਲੰਮੀ ਹੋ ਜਾਂਦੀ ਆ।
ਸਹੀ ਗੱਲ ਆ ਜੀ, ਇਹ ਗੱਲ ਦੱਸ।
ਇੱਕ ਭਰਾ ਮੈਨੂੰ ਕਹਿੰਦਾ ਸੀ ਕਿ ਬੱਚਾ ਦਿਖਾਈ ਮਾੜਾ ਜਿਹਾ, ਬੱਚਾ ਦਿਖਾ ਦੇ। ਲੈ ਲੈ ਪੁੱਤ, ਵੀਡੀਓ ਮੁੜ ਕੇ ਲੰਮੀ ਹੋ ਜਾਂਦੀ ਆ ਜ਼ਿਆਦੇ ਯਾਰ।
ਸਹੀ ਗੱਲ ਆ ਜੀ, ਤਾਂ ਕਰਕੇ ਪਹਿਲਾਂ ਸਾਰਿਆਂ ਦੇ ਬੱਚੇ ਲਵਾ ਕੇ ਆਪਾਂ ਵੀਡੀਓ ਫੇਰ ਸ਼ੁਰੂ ਕਰਦੇ ਆ ਜੀ।
ਹਾਂਜੀ, ਬੰਦੇ ਬੱਚੇ ਬੰਦੇ ਮੜਾ ਜਾ।
ਬਾਕੀ ਚੈੱਕ ਕਰਾ ਦਿੰਨੇ ਆ।
ਥਾਣ ਵੇਖ ਲਾ, ਕੱਲਾ ਕੱਲਾ ਦੂਰ ਦੂਰ ਪਿਆ ਵਾ।
ਪੂਰਾ ਦੂਰ ਦੂਰ ਆ ਜੀ, ਹੱਥੀ ਚਵਾਈ ਵਾਲਾ ਥਣ ਆ ਜੀ ਪੂਰਾ, ਚੈੱਕ ਕਰ ਸਕਦੇ ਹੋ ਤੁਸੀਂ। ਲਓ ਜੀ ਬਾਲਟੀ।
ਦੋ ਤਾਂ ਝੋਟੀ ਆਰਾਮ ਨਾਲ ਯਾਰ ਸਤਾਰਾਂ ਅਠਾਰਾਂ ਕਿਲੋ ਖੁੱਲਾ ਪਾਊਗੀ ਵੀਰੇ।
ਠੀਕ ਆ ਜੀ, ਅੱਜ ਤਾਂ ਚੌਦਾਂ ਕਿਲੋ ਤਿਆਰ ਆ, ਪੰਦਰਾਂ ਦਿਨਾਂ ਦੀ ਸੂਈ ਆ, ਬੱਚਾ ਮਗਰ ਕੱਟਾ ਆ ਜਾਣਾ।
ਅੱਜ ਹੈਗਾ ਇੰਨਾ ਆਰਾਮ ਨਾਲ ਤਿਆਰ। ਚੌਦਾਂ ਪੰਦਰਾਂ ਤੋਂ ਬਾਹਰ ਹੀ ਹੋ ਸਕਦਾ, ਆਪਾਂ ਤਾਂ ਚੌਦਾਂ ਹੀ ਕਵਾਂਗੇ ਵੀਰੇ। ਆਈਆਂ ਮਈਆਂ ਰਾਤ ਆਣਾ ਆ ਸਵੇਰੋਂ ਆਪਣੇ ਕੋਲੇ।
ਠੀਕ ਆ ਜੀ, ਠੀਕ ਆ ਜੀ, ਸਹੀ ਗੱਲ ਆ ਜੀ। ਓਕੇ, ਮਾੜਾ ਮੋਟਾ ਸਫ਼ਰ ਦਾ ਵੀ ਕਰ ਜਾਂਦਾ।
ਫੇਰ ਕੇਰਾਂ ਤੋਂ ਸਫ਼ਰ ਦਾ ਕਰਕੇ ਦੁੱਧ ਦਾ ਕੇਰਾਂ ਦਾ ਇੱਕ ਅੱਧਾ ਦਿਨ ਫਰਕ ਪੈਂਦਾ ਹੀ ਹੈ ਯਾਰ ਵੀਰੇ।
ਮਗਰ ਲੈ ਕੇ ਵੀ ਮਾਰਦੀ ਵੀਰੇ।
ਚਵਾਈ ਚੁਈ ਯਾਰ ਆਪਣੇ ਪਸ਼ੂ ਦੀ ਕੋਈ ਆਏ ਨਹੀਂ ਕਹਿ ਸਕਦਾ, ਚਵਾਈ ਪੂਰੀ ਪੋਲੀ ਹੋਊਗੀ।
ਲਓ ਜੀ, ਚੈੱਕ ਕਰੋ।
ਮਗਰ ਦੀ ਮਾਰ ਦੋ ਕੈਮਰਾ ਮਾੜਾ ਜਿਹਾ, ਭੋਗ ਵਰਗੀ ਚਵਾਈ ਹੋਊਗੀ ਪੂਰੀ। ਬਾਲੀ ਨਾ ਖਿੱਚੀ ਪੂਛ।
ਓਕੇ, ਚੈੱਕ ਕਰ ਸਕਦੇ ਹੋ ਜੀ ਤੁਸੀਂ। ਬਸ ਵੀਰੇ, ਚਵਾਈ ਦੀ ਇੱਕ ਨੰਬਰ ਆ ਜੀ।
ਚਵਾਈ ਵੱਲੋਂ ਕੋਈ ਮੈਂ ਨਾ ਪਸ਼ੂ ਮਾੜਾ ਹੋਊਗਾ, ਨਾ ਕੋਈ ਭੂਰ ਨਾ ਛਿੱਟਾ ਨਾ ਕੋਈ ਚੀੜੀ।
ਠੀਕ ਹੈ ਜੀ,
ਚਵਾਈ ਆਪਣੇ ਪਸ਼ੂ ਦੀ ਸਾਰੀ ਪੋਲੀ ਹੋਊਗੀ।
ਠੀਕ ਹੈ ਜੀ। ਡਿਮਾਂਡ ਫਿਰ ਇਹਦੀ ਜੀ?
ਫੋਨ ਤੇ ਹੀ ਹੋਣੀ ਹੈ ਵੀਰੇ ਸਾਰੇ ਮਾਲ ਦੀ।
ਸਾਰਿਆਂ ਦੇ ਫੋਨਾਂ ਤੇ ਹੀ ਕਰਾਂਗੇ।
ਹਾਂ
ਠੀਕ ਹੈ, ਡਿਮਾਂਡ ਫੋਨ ਤੇ ਕਰਾਂਗੇ। ਨਗੀਨਾ ਪੀਸ ਆ, ਦੋ ਨੰਬਰ ਵੀਰੇ, ਇਹਦੀ ਕੀ ਡਿਟੇਲ ਹੈ ਜੀ?
ਹਾਂਜੀ, ਦੁੱਧ ਤਾਂ ਆਰਾਮ ਨਾਲ ਸਤਾਰਾਂ ਅਠਾਰਾਂ ਸਤਾਰਾਂ ਅਠਾਰਾਂ ਕਿਲੋ ਝੋਟੀ ਪਾਊਗੀ ਵੀਰੇ।
ਸਹੀ ਗੱਲ ਆ ਜੀ।
ਕੋਈ ਆਪਾਂ ਤਾਂ ਹੁਣ ਚੌਦਾਂ ਪੰਦਰਾਂ ਕਿਲੋ ਹੀ ਕਹਿ ਕੇ ਦਵਾਂਗੇ।
ਠੀਕ ਹੈ ਜੀ, ਦੋ ਨੰਬਰ ਅੱਗੇ ਸੇਵਾ ਤੇ ਡਿਪੈਂਡ ਆ ਜੀ।
ਗਾਂ ਅਗਲੀ ਸੇਵਾ ਤੇ ਆ।
ਦੋ ਨੰਬਰ ਵੀਰੇ, ਇਹਦੀ ਕੀ ਡਿਟੇਲ ਆ ਜੀ?
ਆ ਤੋਰੀ ਝੋਟੀ ਤੋਰ ਦੇ ਵੀ। ਆਹ ਦਾ ਝੋਟੀ ਦਾ ਵੀਰੇ ਉਹਨਾਂ ਨੇ ਕਿਹਾ ਵਾ ਦੁੱਧ ਤਾਂ ਹੈਗਾ ਅਠਾਰਾਂ ਉੱਨੀ ਕਿਲੋ, ਆਪਾਂ ਹੁਣ ਪੰਦਰਾਂ ਕਵਾਂਗੇ।
ਠੀਕ ਆ ਜੀ। ਬੱਚਾ ਕੀ ਹੈ ਜੀ?
ਇਹਦੇ ਮਗਰ ਕੱਟਾ ਹੀ ਆ, ਮੇਲ ਤਾਂ ਹੀ ਆ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ ਜੀ?
ਸੂਈ ਨੂੰ ਇਹਨੂੰ ਵੀਰੇ ਅੱਜ ਨੌਵਾਂ ਦਸਵਾਂ ਦੇਣਾ। ਹੌਲੀ ਤੋਰ ਹੌਲੀ।
ਠੀਕ ਹੈ ਜੀ, ਥਣਾਂ ਦੇ ਸਾਈਜ਼ ਵੀ ਸੋਹਣੇ ਆ।
ਤੇ ਲੇਵਾ ਦੇਖ ਜਮਾ ਕਿਵੇਂ ਬਾਹਰਲੀਆਂ ਐਚ ਐਫ ਗਾਵਾਂ ਵਾਂਗੂ ਹੀ ਆ ਲੇਵੇ ਆਪਣੇ ਸਾਰੇ ਮਾਲ ਦੇ ਅੱਜ।
ਸਹੀ ਗੱਲ ਹੈ ਜੀ, ਵਜਨ ਵਜੂਦ ਵੀ ਚੰਗਾ। ਸੂਆ ਕਿੰਨਾ ਵੀਰੇ?
ਸੂਆ ਵੀਰੇ ਦੂਜਾ ਵਾ।
ਠੀਕ ਆ, ਸੂਆ ਲੈ ਚੱਲ, ਲੈ ਚੱਲ, ਮੋੜ ਲਿਓ ਜੀ, ਉੱਤੋਂ ਦੀ ਮੋੜ ਲਿਓ ਜੀ।
ਤੋਰ ਦੇ ਪੁੱਤ ਸਿੱਧੀ।
ਚੈੱਕ ਕਰ ਸਕਦੇ ਹੋ।
ਚੁਆਈ ਇਹਦੀ ਵੀ ਬਹੁਤ ਪੋਲੀ ਆ ਧਾਰਾ।
ਬਾਕੀ ਫੇਸ ਕੁਆਲਿਟੀ ਸੋਹਣੀ ਆ।
ਰੰਗ ਪਾਲਸ਼ ਦੇਖ ਮੈਂ ਦੇ ਕੈਮਰੇ ਮਾਰ।
ਕੁੰਡਾ ਸਿੰਗ ਆ ਜੀ, ਪੂਰਾ ਕੁੰਡਾ ਸਿੰਗ ਆ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਬਾ ਬੰਨ ਲਈ ਕੋਈ ਨਹੀਂ ਵੀਰ ਆਪਾਂ।
ਹੌਲੀ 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 ਹੌਲੀ। ਬਹੁਤ ਇਹ ਵੀ ਝੋਟੀ ਆਰਾਮ ਨਾਲ ਬਾਈ ਸਤਾਰਾਂ ਕਿਲੋ, ਉਹਨਾਂ ਨੇ ਸਤਾਰਾਂ ਅਠਾਰਾਂ ਕਿਲੋ ਕਿਹਾ ਵਾ ਬਾਈ।
ਠੀਕ ਆ ਜੀ,
ਆਪਾਂ ਤਾਂ ਕਿ ਮੈਂ ਮੈਂ ਤੈਨੂੰ ਕਹਤਾ ਦੋ ਟਾਈਮ ਚੋ ਕੇ ਲਈਆਂ ਬਾਈ, ਇੱਕ ਟਾਈਮ ਹੀ ਚੋ ਕੇ ਮਈਆਂ ਲਈਆਂ ਵਾ।
ਠੀਕ ਆ ਜੀ, ਠੀਕ
ਕੱਲ ਸਵੇਰੋਂ ਗਏ ਆ, ਸ਼ਾਮ ਨੂੰ ਮਈਆਂ ਦੀਆਂ ਜਮਾ ਆਪਦੇ ਆਪ ਖਾਲੀ ਕੀਤੀਆਂ ਸਵੇਰੋਂ ਉਸ ਹਿਸਾਬ ਨਾਲ ਨਾ।
ਠੀਕ ਹੈ ਜੀ,
ਅੱਜ ਮਈਆਂ ਅੱਜ ਸਵੇਰੇ ਆਪਣੇ ਕੋਲੇ ਉਤਰੀਆਂ ਵਾ।
ਠੀਕ ਹੈ ਜੀ। ਬੱਚਾ ਲਾ ਦਿਓ ਜੀ, ਬਾਲਟੀ ਵੀ ਲੈ ਲਿਓ ਜੀ, ਬੱਚਾ ਲਾ ਕੇ ਤੁਹਾਨੂੰ ਧਾਰਾਂ।
ਬੱਚਾ ਲਾਈ ਬਾਲਟੀ ਦੇਈ। ਝੋਟੀ ਇਹ ਵੀ ਆਰਾਮ ਨਾਲ ਸਤਾਰਾਂ ਅਠਾਰਾਂ ਕਿਲੋ ਦੁੱਧ ਹੋਊਗੀ ਯਾਰ ਵੀਰੇ।
ਠੀਕ ਹੈ। ਅੱਜ ਦਾ ਦੁੱਧ ਕਿੰਨਾ ਤਿਆਰ ਹੈ ਜੀ?
ਅੱਜ ਦਾ ਚੌਦਾਂ ਪੰਦਰਾਂ ਪੰਦਰਾਂ ਕਿਲੋ ਹੈਗਾ ਵੀਰੇ।
ਠੀਕ ਹੈ, ਚਲੋ ਮਾੜਾ ਮੋਟਾ ਸਫ਼ਰ ਨਾਲ ਹੋ ਵੀ ਸਕਦਾ ਗਾ।
ਮਾੜਾ ਮੋਟਾ ਤਾਂ ਵੀਰੇ ਸਫ਼ਰ ਨਾਲ ਹੁੰਦਾ ਹੀ ਹੈ ਯਾਰ ਵੀਰੇ।
ਸਫ਼ਰ ਚੱਲ ਕੇ ਆਈਆਂ ਜੀ, ਕਰ ਹੀ ਜਾਂਦਾ ਮਾੜਾ ਮੋਟਾ ਕਈ ਵਾਰ ਪਸ਼ੂ।
ਇੱਥੇ ਖੜ ਜਾ, ਇੱਥੇ ਖੜ ਜਾ।
ਬਾਕੀ ਚਵਾਈ ਤੁਹਾਨੂੰ ਚੈੱਕ ਕਰਾ ਦਿੰਨੇ ਆ ਜੀ। ਬੱਚਾ ਇਹਦੇ।
ਚਵਾਈ ਵੱਲੋਂ ਨਾ ਆਪਣੀ ਕੋਈ ਮੈਂ ਮਾੜੀ ਹੋਊਗੀ ਵੀਰੇ, ਧਾਰ ਕਹਿੰਦੇ ਬੁੜੀਆਂ ਨੇ ਵੀ ਚੋਣੀ ਆ ਨਾ, ਧਾਰ ਪੂਰੀ ਪੋਲੀ ਹੋਊਗੀ।
ਠੀਕ ਆ ਜੀ, ਪੂਰੀ ਪੋਲੀ, ਨਾ ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂ।
ਮੈਂ ਕਹਿੰਦਾ ਯਾਰ ਵੀਰੇ ਆਪੇ ਪਤਾ ਲੱਗ ਜਾਣਾ ਕਿਹੜੇ ਭਰਾ ਨੇ ਚੋਈ ਆ ਗਿਆ ਨਾ, ਦੱਸੂ ਆ ਗਏ ਯਾਰ ਹੈਗੀ ਆ ਕੋਈ ਚੀਜ਼, ਜਮਾ ਹੀ ਨਹੀਂ ਉੱਠਦਾ ਕੋਈ ਯਾਰ।
ਠੀਕ ਹੈ ਜੀ, ਥੱਲੋਂ ਬਹਿ ਕੇ ਨਹੀਂ ਉੱਠਦਾ ਕੋਈ। ਠੀਕ ਹੈ ਜੀ, ਬੰਦ ਦਿਓ ਜੀ।
ਪਾਣੀ ਦੇਈ ਮਾੜਾ ਜਿਹਾ।
ਆ ਲਓ ਜੀ, ਇੱਧਰਲੇ ਪਾਸੇ ਆ ਜੀ, ਚੈੱਕ ਕਰੋ। ਧਾਰਾਂ ਤੁਹਾਨੂੰ ਤਾਂ ਮਰਾ ਦਿੰਨੇ ਆ ਕਿਉਂਕਿ ਕਿਸੇ ਸੱਜਣ ਵੀਰ ਨੇ ਨਾ ਦੂਰੋਂ ਚੱਲ ਕੇ ਆਉਣਾ ਹੁੰਦਾਗਾ।
ਆਨਲਾਈਨ ਵੀਰੇ ਫਿਰ ਮਾਲ ਮੂਲ ਅਗਲਾ ਭਰਾ ਮੰਗਾ ਲਾਂਦਾ ਨਾ ਕੋਈ ਵੀ।
ਵੈਸੇ ਰਿਹਾਇਸ਼ ਦਾ ਪ੍ਰਬੰਧ ਬਾਈ ਕੋਲ ਸਾਰਾ ਜੀ, ਤੇ ਜੇ ਕਿਸੇ ਨੇ ਆਨਲਾਈਨ ਵੀ ਮੰਗਵਾਉਣਾ ਹੋਵੇ ਤੇ ਉਹਦੇ ਵਾਸਤੇ ਸੌਖਾ ਹੋ ਜਾਂਦਾ ਜੇ ਆਪਣੀਆਂ ਧਾਰਾਂ ਓਕੇ ਹੋਣਗੀਆਂ ਜੀ। ਬ
ਆਪਣਾ ਕਿਹੜੀ ਪਿਛਲੀ ਵੀਡੀਓ 'ਚ ਪਾਈਆਂ ਵਾ ਮਈਆਂ ਤਾਂ ਦੋ ਹੀ ਦੇਖ ਕੇ ਲੈ ਕੇ ਗਏ ਆ, ਬਾਕੀ ਸਾਰਾ ਮਾਲ ਆਨਲਾਈਨ ਗਿਆ।
ਹਾਂਜੀ, ਠੀਕ ਆ, ਆਨਲਾਈਨ ਹੀ ਗਿਆ ਜੀ। ਲਓ ਜੀ, ਇਹਦੀਆਂ ਵੀ ਚੈੱਕ।
ਹਾਂਜੀ, ਅੰਮ੍ਰਿਤਸਰ ਏਰੀਏ 'ਚ ਬਾਹਲਾ ਮਾਲ ਗਿਆ ਕੀ ਆਪਣਾ।
ਠੀਕ ਹੈ ਜੀ, ਉਧਰਲੀ ਸਾਈਡ ਨੂੰ।
ਹਾਂਜੀ, ਅੰਮ੍ਰਿਤਸਰ, ਤਰਨ ਤਾਰਨ ਸਾਈਡ, ਬਟਾਲਾ ਸਾਈਡ, ਗੁਰਦਾਸਪੁਰ, ਬਿਆਸ, ਸਾਰੇ ਪਾਸੇ ਐਰਕੀ ਮਾਲ ਗਿਆ ਆਪਣਾ।
ਠੀਕ ਹੈ ਬਾਈ, ਠੀਕ ਹੈ ਜੀ। ਮਗਰਲਿਆਂ 'ਚ ਵੀ ਮਾਰਦੀ ਵੀਰੇ। ਇਹ ਉਹੀ ਬਾਲਟੀ ਆ ਜੀ, ਪਹਿਲਾਂ ਕੁਛ ਦੂਜੀ ਦੀ ਚਵਾਈ ਹੋਈ ਵੀ ਸੀ। ਇੱਕ ਬਾਲਟੀ ਜੀ ਆਪਾਂ ਸਾਰਿਆਂ ਦੇ ਧਾਰਾਂ ਮਰਾ ਦੇਣੀ ਆ ਜੀ, ਕੋਈ ਬਾਹਲਾ ਨਹੀਂ ਆਪਾਂ ਕੱਢਣਾ ਜੀ।
ਮੈਂ ਕਹਿੰਦਾ ਯਾਰ ਵੀਰੇ ਕੋਈ ਆਪਣੇ ਹਨਾ ਕਿਹੜਾ ਪਸ਼ੂ ਲੈ ਗਿਆ, ਗਾਂ ਨੂੰ ਵੀ ਮੰਗਾਊਗਾ ਆਨਲਾਈਨ।
ਠੀਕ ਹੈ ਜੀ, ਬਸ ਵੀਰੇ।
ਕੋਈ ਐਂ ਨਹੀਂਗਾ ਆਪਣਾ ਕਿਸੇ ਚਵਾਈ 'ਚ ਫਰਕ ਹੋਊਗਾ, ਇੱਕੋ ਜੀ ਧਾਰ ਹੋਊ ਸਾਰੇ ਮਾਲ ਦੀ।
ਠੀਕ ਹੈ ਜੀ, ਠੀਕ ਹੈ ਜੀ।
ਆ ਫੜੀ ਪੁੱਤ ਬਾਲਟੀ, ਸਾਰੇ ਮਾਲ ਦੀ ਫੋਨ ਤੇ ਹੀ ਹੋਣੀ ਵੀਰੇ।
ਡਿਮਾਂਡ ਇਹਦੀ ਵੀ ਫਿਰ ਫੋਨ ਤੇ ਜੀ, ਫੋਨ ਤੇ ਹੀ ਹੋਣੀ ਹੈ। ਠੀਕ ਹੈ ਵੀਰੇ, ਤਿੰਨ
ਫਿਰ ਆਪਾਂ ਤਾਂ ਨਾ ਵਿਕਰੀ ਵਾਲਾ ਮਾਲ ਬੰਦੇ ਬਾਹਲਾ ਲੈ ਕੇ ਜਾਂਦੇ ਆ ਨਾ, ਭਰਾ ਇਤਰਾਜ਼ ਕਰਦੇ ਸੀਗੇ ਪਿਛਲੀ ਵੀਡੀਓ 'ਚ ਵੀ, ਕਹਿੰਦੇ ਤੂੰ ਸਣੀ ਮੁੱਲ ਨਾ ਮੰਗਿਆ ਕਰ ਯਾਰ, ਅਗਲੇ ਨੇ ਪਤਾ ਨਹੀਂ ਕਿਹੜੇ ਹਿਸਾਬ ਨਾਲ ਪਸ਼ੂ ਵੇਚਣਾ ਨਾ।
ਫਿਰ ਥੋੜ੍ਹਾ ਜਿਹਾ ਚਲੋ ਅਗਲੇ ਦੇ ਵੀ ਮਿਹਨਤ ਆ ਬਾਈ, ਚਾਰ ਪੈਸੇ।
ਹਾਂਜੀ, ਇਹ ਵੀ ਵੀਰੇ ਮੈਂ ਥੱਲੇ ਹੈ ਤਾਂ ਦੁੱਧ ਸੋਲਾਂ ਸਤਾਰਾਂ ਵਾ, ਚੌਦਾਂ ਪੰਦਰਾਂ ਦੇ ਵਿਚਾਲੇ ਦੁੱਧ ਤਿਆਰ ਆ।
ਕਦੋਂ ਸੂਈ ਆ ਜੀ?
ਸੂਈ ਨੂੰ ਇਹਨੂੰ ਵੀ ਬਾਈ ਅੱਜ ਸੱਤਵਾਂ ਅੱਠਵਾਂ ਦੇਣਾ ਦੁੱਧ, ਇਹ ਵੀ ਝੋਟੀ ਵੀਹ ਕਿਲੋ ਦਊਗੀ ਬਾਈ।
ਬੱਚਾ ਬੱਚਾ ਕੀ ਹੈ ਜੀ?
ਜਾਤ ਕੁਆਲਿਟੀ ਦੇਖ ਜੱਤ ਕਿੰਨੀ ਆ ਮੈਂ ਦੀ, ਛੇ ਦੰਦ ਦਾ ਮੂੰਹ ਤੋਂ ਸੂਆ ਦੂਜਾ ਵਾ, ਪੈਠ ਪੁੜਾ ਦੇਖ।
ਸਹੀ ਗੱਲ ਹੈ ਜੀ, ਫੁੱਲ ਵਜਨ ਵਜੂਦ ਆ। ਹਵਾਨਾ ਚੈੱਕ ਕਰੋ, ਲਗਭਗ ਤਾਂ ਉਹ ਢਾਈ ਫੁੱਟ ਵਾਂਗੂ ਚੌੜਾ ਹੋਊਗਾ ਜੀ।
ਮੈਂ ਕਹਿੰਦਾ ਯਾਰ ਢਾਈ ਤੋਂ ਵੀ ਵੱਧ ਹੋ ਸਕਦੀ, ਤਿੰਨ ਫੁੱਟ ਤੋਂ ਵੱਧ ਹੋਊਗੀ।
ਸਹੀ ਗੱਲ ਹੈ ਜੀ, ਢਾਈ ਤਿੰਨ ਫੁੱਟ ਦੇ ਆਸ-ਪਾਸ ਆ ਜੀ।
ਪੈਠ ਪੁੜਾ ਕੋਈ ਸਿੰਗ ਬੱਚੇ ਲੈਣ ਵਾਲੇ ਜਾਂ ਚੀਜ਼ਾਂ ਯਾਰ ਆਪਣੀਆਂ
ਚੌਕ ਵਜਨ, ਹਾਈਟ ਬਾਈ ਦੇ ਹਿਸਾਬ ਨਾਲ ਚੈੱਕ ਕਰ ਲਓ ਜਿਹੜਾ ਤੋਰੀ ਜਾਂਦਾ ਜੀ।
ਬਰਾਬਰ ਆ ਜਾਵਾਂ ਉਹਦੇ ਮੋਢੇ ਤੇ ਆਉਂਦੀਆਂ ਵਾ।
ਸਹੀ ਗੱਲ, ਮੋਢੇ ਤੇ ਆਉਂਦੀ ਹੈ ਜੀ, ਉਹ ਹਿਸਾਬ ਨਾਲ ਅੰਦਾਜ਼ਾ ਲਾ ਲਿਓ ਜੀ।
ਥਾਂ ਲੇਵਾ ਕੋਈ ਥਣਾ ਤੇ ਗੈ ਮਾਰ, ਪੂਰਾ ਗੁੱਲੇ ਵਾਲਾ ਥਣ ਲੱਗਿਆ।
ਕੋਈ ਫੋਟ ਨਹੀਂ, ਸ਼ਾਂਖ ਨਹੀਂ, ਫੋਟ ਨਹੀਂ, ਸ਼ਾਂਖ ਨਹੀਂ ਕੋਈ ਜੀ, ਚੈੱਕ ਕਰੋ ਜੀ।
ਇੱਧਰ ਮਾਰੀ ਵੀਰੇ ਨਾੜਾਂ ਤੇ। ਮੈਂ ਕਹਿੰਦਾ ਯਾਰ ਜਮਾ ਓਕੇ ਆ ਰਿਪੋਰਟ ਝੋਟੀਆਂ ਦੀ।
ਠੀਕ ਹੈ ਬਾਈ, ਬਾ ਬੰਨ ਲਈ ਵੀਰੇ।
ਹਾਂਜੀ, ਆਹ ਮਾ ਬੱਚਾ ਇੱਧਰ ਨੂੰ ਕਰ ਲਓ।
ਬੱਚਾ ਇਹਦੇ ਮਗਰ ਵੀ ਕੱਟਾ ਹੀ ਆ ਜਾਂਦਾ ਜੀ?
ਅੱਜ ਕੱਟੀ ਇਹਦੇ ਮਗਰ ਵੀਰੇ, ਤਿੰਨ ਦੇ ਮਗਰ ਕੱਟੀ ਆ,
ਕੱਟੀ ਇਹਦੇ ਮਗਰ ਤਿੰਨ। ਠੀਕ ਹੈ ਜੀ, ਤਿੰਨ ਨੰਬਰ ਮਗਰ ਬੱਚਾ ਕੱਟੀ ਆ ਜਾਂਦੀ ਹੈ ਜੀ, ਬਾਕੀਆਂ ਮਗਰ ਕੱਟਾ ਹੀ ਆ ਜੀ।
ਤਿੰਨ ਮਗਰ ਮਗਰ ਕੱਟੀ ਆ। ਇੱਥੇ ਮਾਰ ਕੈਮਰਾ ਯਾਰ ਕੁਆਲਿਟੀ ਤੇ, ਜਮਾਂ ਐਰਕੀ ਦਾ ਬਟਨਾਂ ਵਾਲੇ ਲੇਵੇ ਹੀ ਆ ਸਾਰੀਆਂ ਦੇ।
ਲਓ ਜੀ, ਚੈੱਕ ਕਰੋ, ਬਟਨ ਵਾਲੀ ਆ, ਸਹੀ ਹੈ, ਫੈਕਸ ਆ ਜੀ ਪੂਰੇ। ਇੱਕ ਹੋਰ ਚੀਜ਼ ਆ, ਥਣ ਸੋਹਣੇ ਸਾਈਜ਼ ਦਾ ਜੀ, ਨਾ ਤਾਂ ਵੱਡਾ ਨਾ ਛੋਟਾ, ਸੋਹਣੇ ਆ ਜੀ ਸਾਈਜ਼ ਪੂਰਾ, ਹੱਥੀ ਚਵਾਈ ਵਾਲਾ।
ਬੱਚਾ ਥਾਣ ਸਾਰੀਆਂ ਦੇ ਐਰਕੀ ਸਾਈਜ਼ ਸੋਹਣੇ ਆ। ਇੱਥੇ ਇੱਥੇ ਹੀ ਖੜ ਜਾਓ ਸਾਰੇ ਜਾਣੇ, ਅੱਡੋ ਅੱਡੀ ਬੱਚੇ ਨਾ ਨਾ ਬੱਚਾ ਨਾ ਮੈਂ ਨੂੰ ਨਾ ਖੋਲ।
ਤੁਸੀਂ ਜੀ ਨਾਲ ਦੀ ਨਾਲ ਪਾਣੀ ਤੇ ਬਾਲਟੀ ਲਿਆਇਓ, ਕਿਉਂਕਿ ਵੀਡੀਓ ਲੰਬੀ ਨਾ ਹੋਵੇ ਆਪਣੀ ਜੀ। ਨਾਲ ਦੀ ਨਾਲ ਵੈਸੇ ਤਾਂ ਬੱਚੇ ਲਾਏ ਹੁੰਦੇ ਆ ਜੀ ਪਹਿਲਾਂ ਵੀਡੀਓ ਤੋਂ, ਇੱਕ ਵਾਰੀ ਫੇਰ ਲਾ ਦੇਈਦੇ ਆ ਜੀ,
ਚਵਾਈ ਦਾ ਯਾਰ ਇੱਕ ਨੰਬਰ ਆ, ਮਗਰ ਕੱਟੀ ਜਾਂਦੇ, ਮਗਰ ਕੱਟੀ ਜਾਂਦੇ।
ਇੱਕ ਫ੍ਰੀ ਮਿਲ ਜਾਣਾ ਨਗ।
ਮੈਂ ਕਹਿੰਦਾ ਯਾਰ ਕੀ ਯਾਰ ਕੀ ਪਿਛਲੀ ਵੀਡੀਓ 'ਚ ਵੀ ਕੱਟੇ ਜ਼ਿਆਦੇ ਹੀ, ਇੱਕ ਦੋ ਦੇ ਮਗਰ ਹੀ ਕੱਟੀਆਂ ਸੀ।
ਕੱਟੇ ਜ਼ਿਆਦੇ ਸੀ, ਸਹੀ ਗੱਲ ਆ ਜੀ।
ਉਦੋਂ ਕਿਹੜੀ ਵੀਡੀਓ ਪਾਈ ਆ ਉਹਦੇ ਮਗਰ ਕੱਟੀਆਂ ਸੀਗੀਆਂ ਜ਼ਿਆਦੇ।
ਇੱਕ ਵੀਡੀਓ 'ਚ ਸਾਰੀਆਂ ਕੱਟੀਆਂ ਹੀ ਸੀਗੀਆਂ, ਇੱਕ ਮਗਰੀ ਬੱਚਾ ਕੱਟਾ ਸੀਗਾ ਜੀ।
ਹਾਂਜੀ,
ਚਲੋ ਇਹ ਤਾਂ ਜੇ ਬਰੀਡਰ ਵੀ ਰੱਖਣਾ ਹੁੰਦਾ ਕਿਸੇ ਵੀਰ ਨੇ, ਉਹ ਵੀ ਜ਼ਰੂਰੀ ਹੈ ਜੀ।
ਉਹ ਵੀ ਜ਼ਰੂਰੀ ਆ ਬਾਈ, ਫੇਰ ਹੀ ਟੀਕੇ ਤਿਆਰ ਹੋਣਗੇ।
ਸਹੀ ਗੱਲ ਆ ਜੀ।
ਚੋਣ ਪਸਮਾ ਤੋਂ ਨਾ ਕੋਈ ਵੀ ਆਪਣੀ ਕਹੂਗਾ ਯਾਰ ਮਾੜੀ ਆ। ਮੈਂ
ਠੀਕ ਹੈ ਜੀ,
ਦੁੱਧ ਆਰਾਮ ਨਾਲ ਬਾਈ ਵੀਹ ਵੀਹ ਪਲੱਸ ਵਾਲੀਆਂ ਲਿਆਂਦੀਆਂ ਯਾਰ ਕੀ ਮਈਆਂ, ਗਾਂ ਅਗਲੇ ਦੀ ਭਰਾ ਦੀ ਸੇਵਾ ਤੇ ਹਨਾ।
ਠੀਕ ਹੈ ਜੀ। ਗਾਂ ਸੇਵਾ ਤੇ, ਸਹੀ ਗੱਲ ਹੈ।
ਜਾਤ ਕੁਆਲਿਟੀ ਮਈਆਂ ਦੇ ਤੇ ਥਣ ਲੇਵੇ ਨਾੜਾਂ ਸਭ ਓਕੇ ਆ ਮਈਆਂ ਦੀਆਂ।
ਠੀਕ ਹੈ ਜੀ, ਚੈੱਕ ਕਰੋ,
ਇੱਥੇ ਮਾਰ ਕੈਮਰਾ ਆ, ਬੱਚੇ ਲੈਣ ਵਾਲੇ ਬੱਚੇ ਆ ਪੂਰੇ।
ਕੁਆਲਿਟੀ ਚੈੱਕ ਕਰੋ ਜੀ।
ਆ ਫੜੀ,
ਬੰਦ ਹੋ ਜੀ।
ਕੋਈ ਆਏ ਨਹੀਂ ਕਿ ਆਪਣੇ ਕੋਈ ਚੋਣ ਪਸਮਾਜ ਕੋਈ ਮੈਂ ਭੂਰ ਛਿੱਟਾ ਮਾਰੂਗੀ।
ਠੀਕ ਹੈ ਜੀ। ਬਾਕੀ ਪਸਮਾ ਕੇ ਕਰਮ ਵਾਲੀਆਂ ਥਣ ਪੂਰਾ ਸੋਹਣਾ ਕੱਢ ਲੈਂਦੀਆਂ।
ਮੈਂ ਕਹਿੰਦਾ ਯਾਰ ਥਾਣ ਕੱਲਾ ਕੱਲਾ ਸਿੱਟਣਗੀਆਂ, ਫਲੀਆਂ ਵਰਗੇ ਪਏ ਆ ਥਾਣਾ।
ਲਓ ਜੀ, ਚੈੱਕ ਕਰੋ ਚਵਾਈ। ਓਕੇ ਵੀਰੇ, ਮਗਰ ਲੈਂਜ ਵੀ ਮਾਰ ਦੇ,
ਉੱਥੇ ਖੜ ਜਾ ਉੱਥੇ।
ਚੈੱਕ ਕਰ ਸਕਦੇ ਹੋ ਤੁਸੀਂ।
ਇੱਧਰ ਦੀ ਮਾਰ ਦੇ ਕੈਮਰਾ ਮੜਾ ਜਾ।
ਲਓ ਜੀ।
ਝੋਟੀ ਤਾਂ ਯਾਰ ਦੁੱਧ ਇਹ ਵੀ ਵੀਹ ਕਿਲੋ ਦਊਗੀ ਆਰਾਮ ਨਹੀਂ, ਸਤਾਰਾਂ ਅਠਾਰਾਂ ਦੀ ਤਾਂ ਓਟ ਆ ਯਾਰ ਝੋਟੀਆਂ ਦੀ।
ਠੀਕ ਆ ਬਾਈ,
ਕੋਈ ਆਏ ਨਾ ਆਪਣੀ ਕੋਈ ਪਸ਼ੂ 'ਚ ਫਰਕ ਹੋਊਗਾ, ਚੁਆਈ ਜਮਾ ਪੋਲੀ ਹੋਊ ਸਾਰੇ ਮਾਲ ਦੀ।
ਠੀਕ ਹੈ ਜੀ।
ਸੀਲ ਠੰਡੀਆਂ ਬਥੇਰੀਆਂ, ਚਾਰੂ ਬਥੇਰੀਆਂ, ਮੂੰਹ ਦੀਆਂ ਪੋਲੀਆਂ
ਜਾਣੀ ਚੌਦਾਂ ਪੰਦਰਾਂ ਕਿਲੋ ਅੱਜ ਦਾ ਤਿਆਰ ਆ। ਚਲੋ ਮਾੜਾ ਮੋਟਾ ਸਫ਼ਰ ਦਾ ਹੋ ਜਾਂਦਾਗਾ।
ਜਮਾ ਤਿਆਰ ਆ ਵੀਰੇ। ਹੁਣ ਸਫਰ ਚ ਆਈਆਂ ਮਈਆਂ ਵਾ।
ਠੀਕ ਆ ਜੀ।
ਆਹ ਬੋਲੇ ਚ ਸੂਆ ਦੂਜੇ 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 ਹੀ ਆ।
ਇਹ ਬੋਲੇ ਚਾਹੇ ਸੂਆ ਕਿੰਨਵਾਂ ਵੀਰੇ,
ਆਹ ਤੀਜੇ ਤੀਜੇ ਲਾਲਾ ਆਪਾਂ ਤਾਂ ਦੂਜੇ ਕਹਿ ਕੇ ਦਿੱਤੀ ਆ।
ਕਦੋਂ ਸੂਈ? ਠੀਕ ਆ ਜੀ। ਬੋਡੀ ਸਟਰਕਚਰ ਚੰਗਾ, ਚਲੋ ਅਗਲੇ ਨੇ ਜਿਹਨੇ ਲੈਣੀ ਆ ਆਪਦੀ ਸਮਝ ਨਾਲ ਲੈਣੀ ਆ ਜੀ।
ਹਾਂ ਆਰਾਮ ਨਾਲ ਵੀਰੇ, ਆਰਾਮ ਨਾਲ ਯਾਰ ਪੂਰੀ ਬੰਦਾ ਸੇਵਾ ਵਧੀਆ ਕਰੇ ਹਨਾ ਟਾਈਮ ਤੋਂ ਟਾਈਮ।
ਠੀਕ ਹੈ ਜੀ,
ਦੁੱਧ ਆਰਾਮ ਨਾਲ ਵੀਹ ਵੀਹ ਦੇ ਪਲੱਸ ਆਰਾਮ ਨਾਲ ਨੇੜੇ ਲਾ ਦੇਣੀਆਂ ਤਿੰਨੇ ਮਈਆਂ।
ਠੀਕ ਹੈ ਜੀ। ਅੱਗੇ ਜੀ,
ਆਹ ਤੋਰੀ, ਆਹ ਝੋਟੀ, ਝੋਟੀ ਦੇ ਬਾਅਦ ਯਾਦ ਕੁਆਲਿਟੀ ਦੇਖ ਵੀਰੇ।
ਸੂਆ ਦੂਜਾ, ਕਦੋਂ ਸੂਈ ਹੈ ਜੀ?
ਸੂਆ ਦੂਜਾ ਆ, ਕੱਲ ਸਵੇਰ ਦੀ ਸੂਈ ਵੀ ਆ।
ਕੱਲ। ਬੱਚਾ ਕੀ ਹੈ, ਕੱਟਾ ਜੀ?
ਬੱਚਾ ਇਹਦੇ ਮਗਰ ਵੀ ਮੇਲ ਕਾਫੀ ਆ।
ਜੇ ਡਨ ਆ ਜੀ।
ਜੇਰ ਜਮਾਂ ਡਾਨਾ
ਠੀਕ ਆ ਬਾਈ, ਕਿੰਨਾ ਬੋਲਾ ਭਾਂਡੇ ਚ ਪਾਉਂਦੀ ਹੈ ਜੀ?
ਵੀਰੇ। ਹੁਣ ਗਿਆਰਾਂ ਬਾਰਾਂ ਕਿਲੋ ਬੋਲਾ ਹੋਊਗਾ ਦੁੱਧ, ਇਹ ਵੀ ਆਰਾਮ ਨਾਲ ਪੰਦਰਾਂ ਸੋਲਾਂ ਤੋਂ ਬਾਹਰ ਜਾਊਗੀ।
ਠੀਕ, ਬਾਹਰ ਜਾਊਗੀ। ਹਾਈਟ ਹਾਈਟ ਸਾਰਿਆਂ ਦੀ ਥੋੜਾ ਜਿਹਾ ਕਰਦੀਆਂ ਜੀ ਤਾਜੇ ਆਏ ਪਸ਼ੂ।
ਬੇਲ ਦੇ ਕਹਿੰਦੀ ਲੱਤ 'ਚ ਨਾ ਰੱਸਾ ਵਾਲੀ ਪੁੱਤ, ਮਈਆਂ ਡਰਦੀਆਂ।
ਬਸ ਵਜਨ ਵਜੂਦ ਪੂਰਾ ਚੰਗਾ ਜੀ।
ਰੰਗ ਪਾਲਸ਼ ਦੇਖ, ਪਿੱਠ ਪੁੜਾ ਪੂਛ ਜਮਾ ਕੋਈ ਬਾਲ ਮਾੜਾ ਮੋਟਾ ਵੀ ਨਹੀਂ ਚਿੱਟਾ ਯਾਰ।
ਸਹੀ ਗੱਲ ਆ ਜੀ, ਜੈਡ ਬਲੈਕ ਆ।
ਧੌਣ ਦੇ ਕਿੰਨੀ ਲੰਮੀ ਆ ਝੋਟੀ ਦੀ।
ਵੇਲ ਇਹਨਾਂ ਨਾਲੋਂ ਜ਼ਿਆਦਾ ਜੀ ਇਹਨਾਂ ਦੀ, ਇਹ ਵੱਖਰੀ ਚੀਜ਼ ਆ ਜੀ।
ਹਾਂ, ਵੇਲ ਜ਼ਿਆਦੇ ਆ, ਪਿੰਡਾ ਪੁੰਡਾ ਸਰੀਰ ਪੂਰਾ ਪੂਰਾ ਪਤਲਾ ਪਿਆ ਵਾ।
ਥਣ ਵੇਖੋ ਜੀ, ਗਿੱਠ ਗਿੱਠ ਦੀ ਵਿੱਥੀ ਤੇ ਲੱਗਿਆ ਵਾ।
ਬੱਚਾ ਦਿਖਾ ਦੇ ਮਾੜਾ ਜਿਹਾ
ਬੱਚਾ ਕੱਟਾ ਜੀ, ਗਿਆਰਾਂ ਬਾਰਾਂ ਕਿਲੋ ਬੌਲਾ ਭਾਂਡੇ 'ਚ ਪਾਉਂਦੀ ਆ ਜੀ। ਦੁੱਧ ਬਾਈ ਦੱਸਦਾ ਪੰਦਰਾਂ ਸੋਲਾਂ ਦੇ ਦੂ, ਦੁੱਧ ਸੇਵਾ ਦੇ ਹੀ ਹੁੰਦਾ। ਹਾਈਟ ਬਾਈ ਦੇ ਹਿਸਾਬ ਨਾਲ ਚੈੱਕ ਕਰ ਲਓ ਜਿਹੜਾ ਤੋਰਦਾ ਜੀ।
ਯਾਰ, ਨਾੜੂਏ ਤੇ ਕੈਮਰਾ ਮਾਰਦੀ ਮਾੜਾ ਜਿਹਾ।
ਠੀਕ ਆ ਬਾਈ, ਨਾੜੂ ਇਹਦੇ ਆਪਾਂ ਮਾਰ ਦਿੰਨੇ ਆ ਜੀ, ਚੈੱਕ ਕਰ ਸਕਦੇ ਹੋ ਨਾੜੂ ਆ ਜੀ, ਗਿੱਲਾ ਨਾੜੂ ਆ।
ਆ ਆ ਦੁੱਧ ਵੀ ਦਿਖਾ ਦੇ ਵੀਰੇ, ਜਮਾ ਪੀਲਾ ਪਿਆ ਇਹ।
ਸਹੀ ਗੱਲ, ਬੌਲਾ ਜੀ।
ਆਰਾਮ ਨਾਲ ਬਾਲਟੀ ਤੇ ਪਾਣੀ ਲਿਆ ਆਰਾਮ ਨਾਲ। ਐਰਕੀ ਕਿਹੜਾ ਮਾਲ ਕੋਈ ਆਈ ਨਹੀਂਗਾ ਆਪਣਾ, ਕੋਈ ਪਸ਼ੂ ਕੋਈ ਬਾਰਾਂ ਤੇਰਾਂ ਨਿਕਲੂਗੀ।
ਠੀਕ ਹੈ ਜੀ,
ਕਿਵੇਂ ਜਾਤ ਕੁਆਲਿਟੀ ਝੋਟੀਆਂ ਵੱਡੀਆਂ ਵਾ ਸਾਰੀਆਂ, ਥੱਲੇ ਦੁੱਧ ਵਧੀਆ ਦੇਣ ਵਾਲੀਆਂ।
ਠੀਕ ਆ ਬਾਈ, ਠੀਕ ਹੈ ਜੀ,
ਉਹਨਾਂ ਦਾ ਤਿੰਨਾਂ ਦਾ ਦੁੱਧ ਬਣਿਆ ਵਾ, ਇਹਦਾ ਵਾਹੇ ਬੋਲਾ ਵਾ।
ਠੀਕ ਹੈ ਜੀ। ਚੈੱਕ ਕਰਾ ਦਿਓ ਜੀ ਇਹ ਵੀ ਆਪਾਂ।
ਆਹ ਜਮਾ ਬੋਲੇ ਚੋਂ ਖਾਲੀ ਕੀਤੀ ਵੀ ਆ। ਆਹ ਫਿਰ ਆਪਾਂ ਹੀ ਮਈਆਂ ਪਸਮਾਈਆਂ ਹੁਣ ਕੇਰਾਂ ਅੰਦਰ, ਮਈਆਂ ਬਾਹਰ ਕਦੋਂ ਕੱਢੀਆਂ ਵਾ, ਉਦੋਂ ਪਸਮਾ ਕੇ ਹੀ ਕੱਢੀਆਂ।
ਠੀਕ ਹੈ ਜੀ, ਠੀਕ ਹੈ ਜੀ। ਬਾਕੀ ਧਾਰਾਂ ਮਾਰ ਕੇ ਤੁਹਾਨੂੰ ਚੈੱਕ ਕਰਾ ਦਿੰਨੇ ਆ ਜੀ।
ਕੋਈ ਚਵਾਈ ਚ ਨਾ ਫਰਕ ਹੋਊਗਾ।
ਲਓ ਜੀ, ਚੈੱਕ ਕਰੋ ਜੀ, ਚਵਾਈ ਦੀਆਂ ਜਮਾ ਇੱਕ ਨੰਬਰ ਆ ਜੀ।
ਮਗਰ ਦੀ ਮਾਰਦੇ ਕੈਮਰਾ।
ਬੈਕ ਸਾਈਡ ਤੋਂ ਦੇਖ ਸਕਦੇ ਹੋ ਜੀ।
ਝੋਟੀ ਯਾਰ ਇਹ ਵੀ ਆਰਾਮ ਨਾਲ ਖੁੱਲਾ ਅੱਠ ਸਾਢੇ ਅੱਠ ਕਿਲੋ ਡੰਗ ਦਾ ਕੱਢੂਗੀ, ਸਤਾਰਾਂ ਕਿਲੋ ਝੋਟੀ ਦੁੱਧ ਦਊਗੀ।
ਠੀਕ ਹੈ ਬਾਈ। ਬਾਕੀ ਜਿਹਨੂੰ ਕੋਈ ਵੀ ਸਾਰੀਆਂ ਦੇ ਇੱਕੋ ਜਿਹੇ ਆ, ਕੋਈ ਛੋਟਾ ਨਹੀਂ ਕਹਿ ਸਕਦੇ ਜੀ।
ਕੱਦ ਕਾਠ ਦੇ ਲਾ ਸਾਰੀਆਂ ਦੇ ਇੱਕੋ ਜਿਹੇ ਆ, ਕੋਈ ਆਏ ਨਹੀਂ ਕਿ ਕੋਈ ਛੋਟੀ ਆ। ਆਪਣੇ ਕੋਲੇ ਛੋਟੀ ਮੈਂ ਹੋਊਗੀ, ਆਪਾਂ ਛੋਟੀ ਦੱਸਾਂਗੇ, ਠੀਕ ਆ।
ਠੀਕ ਹੈ ਜੀ।
ਕੋਈ ਆਏ ਨਹੀਂ ਲੋਕ ਦਾ ਵੀਡੀਓ ਵੱਡੀ ਛੋਟੀ ਕਰਕੇ ਜ਼ੂਮ ਕਰਕੇ ਪਾ ਦਿੰਦੇ, ਆਪਣਾ ਉਹ ਕੰਮ ਨਹੀਂਗਾ।
ਜਿਹੜੀ ਹਾਈਟ ਤੁਸੀਂ ਪਸ਼ੂ ਦੀ ਦੇਖਣੀ ਹੁੰਦੀ ਆ, ਬਾਈ ਦੇ ਹਿਸਾਬ ਨਾਲ ਅੰਦਾਜ਼ਾ ਲਾ ਲਿਆ ਕਰੋ ਜੀ। ਫੁੱਲ ਵਜਨ ਵਜੂਦ ਆ, ਹਵਾਨੇ ਤਕੜੇ ਆ ਜੀ ਪੂਰੇ।
ਕੱਦ ਕਾਠ ਕੋਈ ਲੇਵੇ ਆਰਾਮ ਨਾਲ ਸਤਾਰਾਂ ਅਠਾਰਾਂ ਅਠਾਰਾਂ ਕਿਲੋ ਖੁੱਲਾ ਦੁੱਧ ਦੇਣੀ ਹੈ ਤਿੰਨੇ ਮਈਆਂ, ਫੁੱਲ ਓਟ ਹੋਊਗੀ ਮਈਆਂ ਦੀ।
ਠੀਕ ਹੈ ਜੀ, ਠੀਕ ਹੈ ਬਾਈ।
ਕੁਆਲਿਟੀ ਸਾਰੇ ਪਾਸਿਓਂ ਬਾਈ ਇੱਕ ਸੌ ਪੰਜ ਨੰਬਰ ਹੀ ਹੋਣਗੀਆਂ, ਇੱਕ ਸੌ ਇੱਕ ਵੀ ਨਹੀਂ,
ਤੇ ਡਿਮਾਂਡਾਂ ਜਾਇਜ਼ ਹੋਣਗੀਆਂ ਜਮੇ, ਜਾਣੀ ਜੇ ਵੇਚਣ ਵਾਲੇ ਵੀ ਲੈ ਜਾਣ।
ਜਮਾਂ ਜਾਇਜ਼ ਹੋਣਗੀਆਂ ਵੀਰੇ। ਵੇਚਣ ਵਾਲੇ ਬਾਈ ਆਪਣੇ ਕੋਲੇ ਬਾਹਲੇ ਆਉਂਦੇ ਆ, ਫੇਰ ਅਗਲਾ ਗੁੱਸਾ ਇਤਰਾਜ਼ ਕਰਦਾ ਯਾਰ ਵੀਰੇ।
ਠੀਕ ਹੈ ਜੀ। ਤੇ ਉਹਨਾਂ ਨੂੰ ਵੀ ਚਾਰ ਚਾਰ ਪੈਸੇ ਦੇ ਜਾਣਗੇ ਆ, ਉਹਨਾਂ ਨੂੰ ਵੀ ਚਾਰ ਚਾਰ ਪੈਸੇ ਦੇ ਜਾਣਗੇ।
ਹਾਂਜੀ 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 ਦੋ ਦੋ ਬਾਈ ਪੈਸੇ ਦੇ ਕੇ ਜਾਂਦੀਆਂ ਤਾਂ ਹੀ ਆਪਣੇ ਕੋਲੇ ਗਾਹ ਵੇਚਣ ਵਾਲਾ ਭੱਜਿਆ ਆਉਂਦਾ ਵਾ।
ਸਹੀ ਗੱਲ ਹੈ ਜੀ, ਇਹ ਤਾਂ
ਚੀਜ਼ਾਂ ਵਧੀਆ ਲਿਆ ਕੇ ਦਿੰਦੇ ਤਾਂ ਅਗਲਾ ਫੇਰ ਹੀ ਆਊਗਾ।
ਸਹੀ ਗੱਲ ਹੈ ਜੀ,
ਚੀਜ਼ ਨਾਲ ਆਪਾਂ ਵਧੀਆ ਦਵਾਂਗੇ, ਕਿਹੜਾ ਵੇਚਣ ਵਾਲਾ ਦੁਬਾਰਾ ਆਜੂ, ਕਿਸੇ ਨੂੰ ਘਾਟਾ ਪਊਗਾ ਤਾਂ।
ਸਹੀ ਗੱਲ ਹੈ ਜੀ।
ਤੇ ਕੁਆਲਿਟੀਆਂ ਦੇਖ ਲੈ ਯਾਰ ਵੀਰੇ, ਆਪ ਹੀ ਆਪਾਂ ਨਹੀਂ ਕਹਿਣਾ, ਆਪੇ ਭੈਣ ਭਰਾ ਦੱਸਣਗੇ ਆਪਾਂ ਨੂੰ ਇਹ ਚੀਜ਼ਾਂ ਨੂੰ।
ਬਾਕੀ ਤੋਹਫੇ ਹੀ ਆ ਜੀ ਪੂਰੇ। ਠੀਕ ਆ ਬਾਈ। ਤੇ ਬਾਕੀ ਇੱਕ ਤੋਂ ਇੱਕ ਨਗੀਨਾ ਹੀ ਪੀਸ ਆ, ਜਿਹਨੂੰ ਕੋਈ ਵੀ ਨਗ ਪਸੰਦ ਆਊਗਾ, ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਬਾਈ ਤਾਂ ਚੱਲਦਾ ਰਹਿਣਾ ਜੀ,
ਨਾੜਾਂ ਤੇ ਮਾਰ ਕੈਮਰਾ। ਰੇਟ ਆਪਣੇ ਕੋਲੇ ਹੈਗਾ ਵੀਰੇ ਸਵਾ ਲੱਖ ਤੋਂ ਸਟਾਰਟ।
ਉੱਪਰ ਜਿੰਨੇ ਮਰਜ਼ੀ ਲੈ ਲਓ।
ਹਾਂ, ਕਿਹੜੀਆਂ ਮਈਆਂ ਅੰਦਰ ਖੜੀਆਂ ਆ ਤਾਂ ਹੈਗੀਆਂ ਉੱਚੇ ਭਾਅ ਦੀਆਂ ਕਿਵੇਂ, ਠੀਕ ਆ।
ਠੀਕ ਹੈ ਜੀ,
ਆਹ ਸਾਰਾ ਮਾਲ ਹੋਊਗਾ ਡੇਢ ਤੋਂ ਬਾਹਰ।
ਠੀਕ ਹੈ ਜੀ।
ਨੰਬਰ ਬੋਲਾਂ ਦੁਬਾਰਾ?
ਬਾਕੀ ਜਿਹਨੂੰ ਨੰਬਰ ਦੂਰੀ ਦੱਸ ਦਿਓ ਜੀ।
ਬਾਹਠ ਅੱਠ ਸੌ ਇਕੱਤੀ ਚੁਰੰਜਾ ਸੱਤ ਪਝੱਤਰ।
ਠੀਕ
ਇੱਕ ਨੰਬਰ ਹੋਰ ਆ ਵੀਰੇ, ਸਤਾਨਵੇਂ ਅੱਠ ਸੌ ਤੇਰਾਂ ਜ਼ੀਰੋ ਚੌਵੀ ਜ਼ੀਰੋ ਛੇ। ਇੱਕ ਬੱਧਨੀ ਕਲਾਂ ਤੋਂ ਆਪਣਾ ਬਰਨਾਲੇ ਵੱਲੋਂ ਆਉਣਾ, ਨਹਿਰ ਟੱਪ ਗਏ ਆ, ਪਿੰਡ ਬੱਧਨੀ ਖੁਰਦ, ਗੇਟ ਬਣਿਆ ਵਾ ਨਛੱਤਰ ਸਿੰਘ ਢਾਲੀ ਵਾਲਾ।
ਠੀਕ ਹੈ ਜੀ। ਠੀਕ ਹੈ ਬਾਈ।
ਬੁੱਟਰੋਂ ਆਉਣਾ ਵਾ, ਬੁੱਟਰ ਵਾਲਾ ਪੁਲ ਆ, ਇੱਕ ਹੀ ਪੁਲ ਆ ਬੁੱਟਰ, ਬਾਈਪਾਸ ਟੱਪ ਗਏ ਆ। ਪੁਲ ਤੋਂ ਪਿੱਛੇ ਵੀ ਇੱਕ ਸੜਕ ਮੁੜਦੀ ਆ।
ਠੀਕ ਹੈ। ਠੀਕ ਹੈ ਜੀ।
ਹਾਂਜੀ, ਦੋ ਹੀ ਸੜਕਾਂ ਮੁੜਦੀਆਂ ਆਪਣੇ ਪਿੰਡ ਨੂੰ।
ਠੀਕ ਹੈ ਬਾਈ।
ਤੇ ਇਧਰੋਂ ਆਪਣੇ ਦੌਧਰ ਵੱਲੋਂ ਆਉਣਾ, ਨਾਨਕਸਰ ਵੱਲੋਂ ਦੌਧਰ ਆਪਣੇ ਪਿੰਡ, ਇਧਰ ਲੋਪੋ ਆ।
ਠੀਕ ਹੈ ਜੀ। ਆਸੇ ਪਾ ਸੈਂਟਰ 'ਚ।
ਪਿੰਡ ਜਮਾ ਸੈਂਟਰ 'ਚ ਬੈਠੇ ਆਪਾਂ।
ਬਾਕੀ ਬੱਧਨੀ ਕਲਾਂ ਮਸ਼ਹੂਰ ਆ ਜੀ, ਕਲਾ ਪੁੱਛ ਲਿਓ, ਨਾਲ ਹੀ ਖੁਦਰਾ, ਨਾਲ ਹੀ ਖੁਰਦ ਆ ਜੀ।
ਹਾਂਜੀ, ਕਲਾਂ ਤੋਂ ਪਿੱਛੇ ਹੀ ਆ। ਕਦੋਂ ਮਾਰ ਬੱਧਨੀ, ਉਹ ਆਪਣੀ ਛੋਟੀ ਬੱਧਨੀ ਕਹਿ ਦਿੰਦੇ ਆ।
ਜਾਣੀ ਕਿਸੇ ਨੇ ਸੱਜਣ ਨੇ ਆਉਣਾ ਹੋਵੇ, ਚਾਹੇ ਬੱਧਨੀ ਕਲਾਂ ਪੁੱਛ ਕੇ ਆ ਜੇ ਕੋਈ।
ਹਾਂਜੀ, ਮੇਰੇ ਡੈਡੀ ਦਾ ਨਾਂ ਤਾਂ ਹੈਗਾ ਮੈਂਟਾ ਜੀ।
ਠੀਕ ਹੈ ਜੀ।
ਹਾਂਜੀ, ਉਹਨਾਂ ਨੂੰ ਤਾਂ ਸਾਰੇ ਆਲ ਇੰਡੀਆ 'ਚ ਹੀ ਜਾਣਦੇ ਆ ਚੰਗੀ ਤਰ੍ਹਾਂ।
ਠੀਕ ਆ ਬਾਈ। ਬਾਕੀ ਜਿਹਨੂੰ ਕੋਈ ਨਾ।
ਵਪਾਰ ਹੁਣ ਆਪਾਂ ਨੂੰ ਕਰਦਿਆਂ ਨੂੰ ਵੀਰੇ ਤੀਜੀ ਚੌਥੀ ਪੀੜ੍ਹੀ ਹੋ ਗਈ ਯਾਰ।
ਠੀਕ ਹੈ ਜੀ।
ਹੁਣ ਵੀਹ ਸਾਲ ਤਾਂ ਮੈਨੂੰ ਅਠਾਰਾਂ ਵੀਹ ਸਾਲ ਹੋ ਗਿਆ ਕੰਮ 'ਚ ਪਏ ਨੂੰ ਆਰਾਮ ਨਾਲ ਹੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਪਹਿਲਾਂ ਦਾਦਾ ਜੀ ਕਰਦੇ ਸੀਗੇ ਮਾਲ, ਉਹਨਾਂ ਨੇ ਬਹੁਤ ਭੇਜੀਆਂ, ਆਨਲਾਈਨ ਗੱਡੀਆਂ ਭਰੀਆਂ ਵਾ ਘਰੇ ਬਹਿਣ, ਸਿੱਧੀਆਂ ਹੀ ਗੱਡੀਆਂ ਜਾਂਦੀਆਂ ਹੁੰਦੀਆਂ ਸੀ ਉਦੋਂ ਤਾਂ।
ਠੀਕ ਹੈ ਜੀ।
ਮੈਂ ਹੀ ਆਉਂਦੇ ਨੂੰ ਸੱਤ ਸੌ ਦੀ, ਚਾਰ ਸੌ ਦੀ, ਪੰਜ ਸੌ ਦੀ, ਉਹ ਸਮਾਂ ਹੁਣ ਕਿੱਥੇ ਆ।
ਉਦੋਂ ਚਲੋ ਸਮਾਂ ਉਹ ਜਿਹਾ ਹੁੰਦਾ ਸੀਗਾ ਜੀ।
ਹਾਂਜੀ ਹਾਂਜੀ, ਸਮੇਂ ਦੇ ਹਿਸਾਬ ਨਾਲ ਸਾਰਾ ਹੀ ਬਦਲ ਗਿਆ ਵਾ।
ਸਹੀ ਗੱਲ ਹੈ ਜੀ। ਚਲੋ ਪਰ ਤੋਹਫਾ ਹੀ ਆ ਜੀ।
ਤੋਹਫੇ ਹੀ ਆ। ਮਈਆਂ ਆਪਣੇ ਕੋਲੇ ਉਵੇਂ ਤਾਂ ਬਾਰਾਂ ਤੇਰਾਂ ਵਾ ਸਹੀ ਤਾਂ ਆਪਾਂ ਪੰਜਾਂ ਛੇਆਂ ਦੀ ਮਈਆਂ ਦੀ ਫਿਰ ਉਸ ਹਿਸਾਬ ਨਾਲ ਵੀਡੀਓ ਬਾਹਲੀ ਲੰਮੀ ਹੋ ਜਾਂਦੀ ਆ, ਦਸਾਂ ਬਾਰਾਂ 'ਚ ਪਤਾ ਵੀ ਨਹੀਂ ਲੱਗਦਾ।
ਠੀਕ ਹੈ ਜੀ। ਠੀਕ ਹੈ ਜੀ। ਪਤਾ ਨਹੀਂ ਲੱਗਦਾ, ਜਾਣੀ ਵੀਡੀਓ ਜਲਦੀ ਆ ਜਾ ਕਰੂ, ਆਇਆ ਚਾਰਾਂ ਪੰਜਾਂ ਨਗਾਂ ਦੀ ਪਾ ਦਿਆ ਕਰਾਂਗੇ।
ਹਾਂਜੀ ਹਾਂਜੀ, ਪਾਇਆ ਕਰਾਂਗੇ ਨਹੀਂ ਪੰਜਾਂ ਛੇਆਂ ਦੀ ਨਗਾਂ ਦੀ, ਤੇ ਨਾਲੇ ਦਾ ਭਰਾ ਸਾਰਿਆਂ ਨੂੰ ਸੱਜਣ ਮਿੱਤਰਾਂ ਨੂੰ ਵੀ ਦੇਖਣ ਨੂੰ ਪਤਾ ਸਹੀ ਲੱਗਦਾ ਵਾ।
ਠੀਕ ਹੈ ਜੀ। ਸਹੀ।
ਵੀਡੀਓ ਲੰਮੀ 'ਚ ਨਾ ਤਾਂ ਕਿਸੇ ਨੂੰ ਵੀ ਨਹੀਂ ਪਤਾ ਲੱਗਦਾ, ਨਾ ਆਪਾਂ ਨੂੰ ਪਤਾ ਲੱਗਦਾ।
ਫਿਰ ਆਪਾਂ ਨੂੰ ਵੀ ਥੋੜੀ ਜਲਦੀ ਕਰਨੀ ਪੈਂਦੀ ਆ।
ਹਾਂਜੀ, ਆਪਾਂ ਵੀ ਫਿਰ ਕਾਹਲੀ ਕਰਦੇ ਆ, ਦਵਾ ਦਾ ਨਿਬੇੜ ਕੇ ਕੰਮ।
ਠੀਕ ਹੈ। ਸਹੀ ਗੱਲ ਹੈ ਜੀ।
ਤੇ ਥੋੜੇ ਪਸ਼ੂਆਂ 'ਚ ਆਏ ਆ, ਇੱਧਰ ਵੀ ਮਾਰਦੇ ਆ ਕੈਮਰਾ, ਪਸ਼ੂ ਅੰਦਰ ਵੀ ਖੜੇ ਆ,
ਕੁਛ ਪਸ਼ੂ ਅੰਦਰ ਵੀ ਨਗ ਖੜੇ ਆ ਜੀ।
ਇੱਥੋਂ ਮਾਰਦੇ ਕੈਮਰਾ।
ਲਓ ਜੀ।
ਪਸ਼ੂ ਸਾਰੇ ਪਾਸੇ ਖੜੇ ਆ। ਪਸ਼ੂ ਚਾਰ ਪੰਜ ਮਈਆਂ ਆਉਣਗੀਆਂ ਵੀ, ਉਹ ਵੀ ਕੱਟੀਆਂ ਬਹੁਤ ਚੰਗੀਆਂ ਵਾ।
ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ,
ਬਾਕੀ ਇਹ ਕੁਛ ਕੱਚੀਆਂ ਜੀ ਹਜੇ ਤੇ ਕੁਛ ਹਜੇ ਸ ਗੱਲਬਾਤ ਸੌਦੇ ਚੱਲੀ ਜਾਂਦੇ ਆ, ਤੇ ਤਾਂ ਕਰਕੇ ਆਪਾਂ ਪਾਈਆਂ ਨਹੀਂ ਜੀ। ਬਾਕੀ ਧੰਨਵਾਦ ਵੀਡੀਓ ਦੇਖਣ ਲਈ, ਵੀਡੀਓ ਨੂੰ ਐਂਡ ਤੱਕ ਦੇਖਿਓ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ।
ਬਹੁਤ ਧੰਨਵਾਦ ਵੀਰੇ।
ਧੰਨਵਾਦ।